ਬਾਈ ਜੀ, ਅੱਜ 23 ਮਾਰਚ, ਅੱਜ ਪਤਾ ਕਿਹੜਾ ਦਿਨ ਹੈ?
ਚੰਗੇ ਸਵਾਲ।
ਮੈਂ ਮਾੜਾ ਸਵਾਲ ਦੱਸੋ ਕਿਹੜਾ ਕੀਤਾ ਵੀਰੇ? ਮੈਂ ਤੁਹਾਨੂੰ ਜੀ ਕਰਕੇ ਗੱਲ ਕੀਤੀ, ਮਾੜਾ ਸਵਾਲ ਦੱਸੋ ਕਿਹੜਾ ਕੀਤਾ? ਪੱਗ ਦੀ ਤਾਂ ਵਿੱਚ ਗੱਲ ਹੀ ਨਹੀਂ ਆਈ ਵੀਰੇ। ਲੋਕਾਂ ਨੂੰ ਪਤਾ ਨਹੀਂ ਸਵਾਲਾਂ ਦਾ, ਪਤਾ ਨਹੀਂ ਜਵਾਬਾਂ ਦਾ, ਪਰ ਉਲਟਾ ਸਾਡੇ ਤੇ ਲੱਤ ਰੱਖਦੇ ਪਏ ਨੇ, ਕਹਿੰਦੇ ਪੱਗ ਬੰਨੀ ਹੈ, ਥੋੜੀ ਅਕਲ ਕਰੋ। 23 ਮਾਰਚ ਹੈ, 23 ਮਾਰਚ ਨੂੰ ਪਤਾ ਕੀ ਹੋਇਆ ਸੀ? 23 ਮਾਰਚ ਹੈ, ਕੀ ਹੋਇਆ ਸੀ ਅੱਜ ਦੇ ਦਿਨ?
ਅੱਜ ਦੇ ਦਿਨ ਨਹੀਂ ਪਤਾ।
ਅੱਜ 23 ਮਾਰਚ ਹੈ, 23 ਮਾਰਚ ਨੂੰ ਪਤਾ ਕੀ ਹੋਇਆ ਸੀ?
ਨਹੀਂ ਪਤਾ ਜੀ।
23 ਮਾਰਚ ਅੱਜ।
ਹਮੇਂ ਨਹੀਂ ਪਤਾ।
ਭਾਜੀ, ਪਤਾ ਤੁਹਾਨੂੰ?
ਨਾ ਭਾਜੀ।
23 ਮਾਰਚ ਦਾ ਦਿਨ ਨਹੀਂ ਪਤਾ? ਬਹੁਤ ਵੱਡਾ ਦਿਨ ਹੈ।
ਨਹੀਂ ਭਾਜੀ।
ਅੱਜ ਦੇ ਦਿਨ ਪਤਾ ਕੀ ਹੋਇਆ ਸੀ 23 ਮਾਰਚ ਨੂੰ?
ਨਹੀਂ ਭਾਜੀ, ਸਾਨੂੰ ਨਹੀਂ ਪਤਾ।
ਅੱਜ ਦੇ ਦਿਨ ਭਾਜੀ ਪਤਾ ਨਹੀਂ।
23 ਮਾਰਚ ਅੱਜ।
23 ਮਾਰਚ ਨਹੀਂ ਪਤਾ ਭਾਜੀ।
Bhagat Singh ਕੁਛ, Bhagat Singh ਕੁਛ।
Bhagat Singh ਕੁਛ।
ਨਹੀਂ, ਬਾਹਲਾ ਨਹੀਂ ਪਤਾ ਭਾਜੀ ਯਾਰ।
ਮੈਨੂੰ ਲੱਗਦਾ ਇੰਨਾ ਕੁ ਸੁਣ ਲਿਆ ਤੁਸੀਂ, ਉੱਥੇ ਉਹੀ ਬੋਲਤਾ ਆ ਕੇ।
ਨਹੀਂ ਨਹੀਂ ਭਾਜੀ, ਉਹਨਾਂ
ਮੈਂ Bhagat Singh ਹੀ ਸੁਣਿਆ ਲੱਗਦਾ।
ਇਹਨਾਂ ਪੀੜ੍ਹੀਆਂ ਨੂੰ ਤਾਂ ਕੋਈ ਪਤਾ ਹੀ ਨਹੀਂ ਕਿਸੇ ਗੱਲ ਦਾ। ਇਹਨਾਂ ਨੂੰ ਤਾਂ ਦਸਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ। ਹੋਰ ਤੇ ਗੱਲ ਤੂੰ ਛੱਡ, ਨਾਂ ਨਹੀਂ ਆਉਂਦੇ ਦਸਾਂ ਗੁਰੂਆਂ ਦੇ। ਕਿਉਂ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਆਉਂਦੇ ਵੀ ਸਾਡੇ ਹੱਥ ਤੇ ਗੁਰੂਆਂ ਪੀਰਾਂ ਕੀ ਕੀਤਾ? ਅਸੀਂ ਤਾਂ ਇੱਕ ਉਹ ਮੰਡੀਰ ਵਾਲੀ ਗੱਲ ਬਣੀ ਵੀ ਸਾਰੀ ਗੱਲਬਾਤ ਵੀ ਠੀਕ ਠਾਕ।
सरफरोशी की तमन्ना अब हमारे दिल में है, देखना है जोर कितना बाज़ुए कातिल में है। ਅੱਜ 23 ਮਾਰਚ ਸ਼ਹੀਦ Bhagat Singh ਦਾ ਸ਼ਹੀਦੀ ਦਿਨ ਹੈ। 23 ਸਾਲ ਦੀ ਉਮਰ ਦੇ ਵਿੱਚ ਸ਼ਹੀਦ Bhagat Singh ਤੇ ਉਹਨਾਂ ਦੇ ਦੋ ਸਾਥੀ ਰਾਜਗੁਰੂ ਅਤੇ ਸੁਖਦੇਵ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਪਰ ਅੱਜ ਲੋਕਾਂ ਦੇ ਵਿੱਚ ਆਏ ਆ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਸ਼ਹੀਦ Bhagat Singh ਬਾਰੇ ਕੁਝ ਸਵਾਲ ਜਵਾਬ ਕਰਾਂਗੇ। ਕੀ ਲੋਕਾਂ ਨੂੰ ਅੱਜ ਦੇ ਦਿਨ ਦਾ ਪਤਾ ਹੈ? ਸ਼ਹੀਦ Bhagat Singh ਬਾਰੇ ਉਹਨਾਂ ਨੂੰ ਕਿੰਨਾ ਕੁ ਪਤਾ ਹੈ? ਆਜੋ ਲੋਕਾਂ ਦੇ ਨਾਲ ਕਰਦੇ ਹਾਂ ਗੱਲਬਾਤ। ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇੱਧਰ ਬਾਈ ਹੋਰੀ ਖੜੇ ਨੇ। ਬਾਈ, ਅੱਜ ਪਤਾ ਤੁਹਾਨੂੰ ਕਿਹੜਾ ਦਿਨ ਹੈ?
ਸੌਰੀ, ਪਤਾ ਨਹੀਂ।
ਅੱਜ 23 ਮਾਰਚ ਹੈ, 23 ਮਾਰਚ ਨੂੰ ਪਤਾ ਕੀ ਹੋਇਆ ਸੀ? ਸ਼ਹੀਦ Bhagat Singh ਨੂੰ ਫਾਂਸੀ ਹੋਈ ਸੀ।
ਹਾਂ, ਉਦਾਂ ਹੁਣ ਯਾਦ ਆ, ਤੁਸੀਂ ਕਹਿ ਰਹੇ ਹੁਣ ਪਤਾ ਲੱਗਿਆ, ਉਦਾਂ ਮੇਰੇ ਮਾਈਂਡ 'ਚ ਨਹੀਂ ਸੀ।
ਯਾਦ ਨਹੀਂ?
ਉਹ ਕਈ ਟੈਨਸ਼ਨ ਹੁੰਦੀ ਹੈ, ਕਈ ਸੌ ਪੰਜ ਸੌ ਪ੍ਰੋਬਲਮ ਬੰਦੇ ਨੂੰ।
ਤੇ ਉਹਨਾਂ ਦਾ ਜਨਮ ਪਤਾ ਕਦੋਂ ਹੋਇਆ ਸੀ?
ਨਹੀਂ ਜੀ।
ਉਹਨਾਂ ਬਾਰੇ ਕੁਝ ਨਹੀਂ ਪਤਾ?
ਨਹੀਂ, ਪਤਾ ਹੈਗਾ Bhagat Singh ਜੀ ਹੈਗੇ ਆ, ਪਰ ਹੁਣ ਕਈ ਵਾਰੀ ਪ੍ਰੋਬਲਮਸ ਹੁੰਦੀਆਂ, ਟੈਨਸ਼ਨ ਚੱਲਦੀਆਂ, ਦਿਮਾਗ 'ਚ ਨਹੀਂ ਯਾਦ ਹੁੰਦਾ ਨਾ।
ਕੋਈ ਗੱਲ ਨਹੀਂ। ਭੈਣ, ਅੱਜ ਪਤਾ ਕਿਹੜਾ ਦਿਨ ਹੈ?
ਹਾਂਜੀ ਸਰ।
ਕਿਹੜਾ?
ਸਰ, ਉਹ ਮਤਲਬ Bhagat Singh ਦੇ ਜਿਹੜੇ ਉਹ ਸੀਗੇ ਉਹਨਾਂ ਦਾ ਆ।
ਹਾਂਜੀ?
Bhagat Singh ਦੇ ਜਿਹੜੇ ਉਹ ਸੀਗੇ ਉਹਨਾਂ ਦਾ ਮਤਲਬ।
ਅੱਜ ਕੀ ਹੋਇਆ ਸੀ ਅੱਜ ਦੇ ਦਿਨ?
ਸਰ, ਕਲੀਅਰ ਨਹੀਂ ਯਾਦ ਹੈਗਾ। ਹਾਂਜੀ, ਵੈਸੇ ਉਹਨਾਂ
ਅੱਜ ਦੇ ਦਿਨ ਸ਼ਹੀਦ Bhagat Singh ਨੂੰ ਫਾਂਸੀ ਹੋਈ ਸੀ।
ਹਾਂਜੀ।
ਤੇ ਉਹਨਾਂ ਦਾ ਜਨਮ ਕਦੋਂ ਹੋਇਆ ਸੀ?
ਉਹਨਾਂ ਦੇ ਊਧਮ ਸਿੰਘ ਤੇ ਜਿਹੜੇ ਉਹ ਵੀ ਸੀ ਰਾਜਗੁਰੂ ਤੇ ਊਧਮ ਸਿੰਘ ਜੀ। ਹਾਂਜੀ।
ਤੇ ਉਹਨਾਂ ਦਾ ਜਨਮ ਕਦੋਂ ਹੋਇਆ ਸੀ?
ਸਰ, ਯਾਦ ਨਹੀਂ ਹੈਗਾ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਗੁਰਪ੍ਰੀਤ।
ਬਾਈ ਜੀ, ਅੱਜ 23 ਮਾਰਚ, ਅੱਜ ਪਤਾ ਕਿਹੜਾ ਦਿਨ ਹੈ?
ਹਾਂਜੀ।
ਕਿਹੜਾ?
ਤੇ ਤੁਸੀਂ ਦੱਸੋ ਕਿਹੜਾ ਦਿਨ ਆ?
ਮੈਨੂੰ ਤਾਂ ਵੀਰੇ ਪਤਾ ਹੀ ਆ।
ਬਸ ਚੰਗੀ ਗੱਲ ਆ ਫਿਰ।
ਚਲੋ ਠੀਕ ਹੈ।
ਹਾਂਜੀ, ਕਿੱਦਾਂ ਕਿੱਦਾਂ ਜੀ?
ਚੰਗੇ ਸਵਾਲ ਕਰੀਦੇ ਹੁੰਦੇ ਆ, ਚੰਗੇ ਸਵਾਲ ਕਰੀਦੇ।
ਮੈਂ ਮਾੜਾ ਸਵਾਲ ਦੱਸੋ ਕਿਹੜਾ ਕੀਤਾ ਵੀਰੇ? ਮੈਂ ਤੁਹਾਨੂੰ ਜੀ ਕਰਕੇ ਗੱਲ ਕੀਤੀ, ਮਾੜਾ ਸਵਾਲ ਦੱਸੋ ਕਿਹੜਾ ਕੀਤਾ? ਪੱਗ ਦੀ ਤਾਂ ਵਿੱਚ ਗੱਲ ਹੀ ਨਹੀਂ ਆਈ ਵੀਰੇ। ਲੋਕਾਂ ਨੂੰ ਪਤਾ ਨਹੀਂ ਸਵਾਲਾਂ ਦਾ, ਪਤਾ ਨਹੀਂ ਜਵਾਬਾਂ ਦਾ, ਪਰ ਉਲਟਾ ਸਾਡੇ ਤੇ ਲੱਤ ਰੱਖਦੇ ਪਏ ਨੇ, ਕਹਿੰਦੇ ਪੱਗ ਬੰਨੀ ਹੈ, ਥੋੜੀ ਅਕਲ ਕਰੋ। ਪਰ ਕਮਾਲ ਦੀ ਗੱਲ ਹੈ ਕਿ ਕੁਝ ਪਤਾ ਖੁਦ ਨੂੰ ਨਹੀਂ ਤੇ ਸਾਡੇ ਦੇ ਉੱਪਰ ਗੁੱਸਾ ਹੋ ਰਹੇ ਨੇ। ਅੱਜ ਦਾ ਦਿਨ ਪਤਾ ਕਿਹੜਾ ਦਿਨ ਹੈ ਅੱਜ?
ਹਾਂਜੀ।
ਅੱਜ ਪਤਾ ਕਿਹੜਾ ਦਿਨ ਹੈ?
ਹਾਂਜੀ।
ਕਿਹੜਾ ਦਿਨ ਹੈ?
ਸੈਚਰਡੇ।
ਅੱਜ ਦੇ ਤਰੀਕ ਜਿਹੜੀ 23 ਮਾਰਚ ਕੀ ਹੋਇਆ ਸੀ ਅੱਜ ਦੇ ਦਿਨ?
ਅੱਜ 23 ਮਾਰਚ। ਅੱਜ ਦੇ ਦਿਨ ਨਹੀਂ ਪਤਾ।
ਚਲੋ ਕੋਈ ਗੱਲ ਨਹੀਂ। ਅੱਜ ਪਤਾ ਅੱਜ ਦੇ ਦਿਨ ਕੀ ਹੋਇਆ ਸੀ?
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਾ ਹੋਲਾ ਮਹੱਲਾ।
ਹੋਲਾ ਮਹੱਲਾ ਤਾਂ 26 ਤਰੀਕ ਨੂੰ ਹੈ।
ਹਾਂਜੀ।
26 ਤਰੀਕ ਨੂੰ ਹੋਲਾ ਮਹੱਲਾ।
ਅੱਜ ਦਾ ਨਹੀਂ ਪਤਾ।
ਅੱਜ 23 ਮਾਰਚ ਹੈ, 23 ਮਾਰਚ ਨੂੰ ਪਤਾ ਕੀ ਹੋਇਆ ਸੀ?
ਨਹੀਂ ਪਤਾ ਜੀ।
ਅੱਗੇ ਚੱਲਦੇ, ਅੱਗੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਦੋ ਵੀਰ ਬੈਠੇ ਨੇ, ਗੱਲਬਾਤ ਕਰਾਂਗੇ। ਵੀਰੇ, ਕੀ ਨਾਮ ਤੁਹਾਡਾ?
ਰਿਸ਼ਵ।
ਅੱਜ ਦੀ ਤਰੀਕ ਨੂੰ ਪਤਾ ਕੀ ਹੋਇਆ ਸੀਗਾ?
ਨਹੀਂ,
23 ਮਾਰਚ ਅੱਜ।
ਹਮੇਂ ਨਹੀਂ ਪਤਾ ਭਾਈ।
ਨਹੀਂ ਪਤਾ? ਭਾਜੀ, ਪਤਾ ਤੁਹਾਨੂੰ?
ਨਾ ਭਾਜੀ।
23 ਮਾਰਚ ਦਾ ਦਿਨ ਨਹੀਂ ਪਤਾ? ਬਹੁਤ ਵੱਡਾ ਦਿਨ ਹੈ।
ਨਹੀਂ ਭਾਜੀ।
ਸ਼ਹੀਦ ਭਗਤ ਸਿੰਘ ਨੂੰ ਫਾਂਸੀ ਹੋਈ ਸੀ। ਜਨਮ ਪਤਾ ਉਹਦਾ ਕਿੱਥੇ ਹੋਇਆ ਸ਼ਹੀਦ ਭਗਤ ਸਿੰਘ ਦਾ?
नहीं, हमें पता नहीं, आप क्वेश्चन ही क्यों पूछ रहे हो?
ਇੱਧਰ ਭਾਜੀ ਹੁਣੀ ਮੌਜੂਦ ਨੇ। ਭਾਜੀ, 2 ਮਿੰਟ, 2 ਮਿੰਟ, ਇੱਕ ਸਵਾਲ। ਲੋਕ ਭੱਜਦੇ ਹੋਏ ਨਜ਼ਰ ਆ ਰਹੇ ਨੇ ਇੱਥੇ। ਇੱਧਰ ਅੰਕਲ ਹੁਣਾਂ ਨੂੰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਰਜੀਤ ਜੀ।
ਹਾਂਜੀ, ਤੇ ਅੱਜ 23 ਮਾਰਚ, ਅੱਜ ਪਤਾ ਅੱਜ ਦੇ ਦਿਨ ਕੀ ਹੋਇਆ ਸੀ?
ਹਰਜੀਤ ਜੀ। ਹਾਂਜੀ, ਸ਼ਹੀਦ ਆਜ਼ਮ ਭਗਤ ਸਿੰਘ ਦੇ।
ਕੀ ਹੋਇਆ ਸੀ? ਹਾਂਜੀ, ਜਨਮ ਕਦੋਂ ਹੋਇਆ ਸੀ ਉਹਨਾਂ ਦਾ?
ਹਾਂਜੀ, ਜਨਮ ਉਹਦਾ 25 ਮੇਰੇ ਖਿਆਲ ਮਾਰਚ ਨੂੰ,
ਹਾਂਜੀ,
ਦਸੰਬਰ 'ਚ ਮੇਰੇ ਖਿਆਲ ਸੀ ਕਿ ਯਾਦ।
ਸਤੰਬਰ ਚ, 27 ਸਤੰਬਰ 1907।
ਹਾਂ, ਹਾਂਜੀ ਹਾਂਜੀ।
ਆਪਣੇ ਜਿਹੜੇ ਪੰਜਾਬ ਦਾ, ਆਪਣੇ ਦੇਸ਼ ਦਾ ਯੂਥ ਹੈ, ਉਹਦੇ ਨਾਲ ਗੱਲਬਾਤ ਕਰਦੇ ਆ। ਵੀਰੇ, ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਨਾ ਅਭਿਸ਼ੇਕ।
ਅੱਜ ਦੇ ਦਿਨ ਪਤਾ ਕੀ ਹੋਇਆ ਸੀ 23 ਮਾਰਚ ਨੂੰ?
ਨਹੀਂ ਭਾਜੀ, ਸਾਨੂੰ ਨਹੀਂ ਪਤਾ।
ਬਹੁਤ ਵੱਡਾ ਦਿਨ ਅੱਜ।
ਭਾਈ ਜਾਣ ਦੋ ਮਾੜਾ ਮੈਨੂੰ ਐਵੇਂ।
ਲੋਕ ਭੱਜਦੇ ਹੋਏ ਦੇਖ ਸਕਦੇ ਹੋ ਕਿ ਨਜ਼ਰ ਆ ਰਹੇ ਨੇ। ਲੋਕਾਂ ਨੂੰ ਅੱਜ ਦੇ ਦਿਨ ਬਾਰੇ ਕੁਝ ਵੀ ਨਹੀਂ ਪਤਾ ਕਿ ਅੱਜ ਦੇ ਦਿਨ ਕੀ ਹੋਇਆ ਸੀਗਾ। ਜੇ ਇਹਨਾਂ ਨੂੰ ਪਤਾ ਹੈ ਕਿ ਕੀ ਹੋਇਆ ਸੀਗਾ ਅੱਜ ਦੇ ਦਿਨ, ਸ਼ਹੀਦ ਭਗਤ ਸਿੰਘ ਨੂੰ ਫਾਂਸੀ ਹੋਈ ਸੀ, ਪਰ ਉਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਕਿ ਸ਼ਹੀਦ ਭਗਤ ਸਿੰਘ ਦਾ ਜਨਮ ਕਦੋਂ ਹੋਇਆ ਸੀ। ਤੇ ਅੱਗੇ ਜਾ ਕੇ ਵੀ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਉਧਰ ਇੱਕ ਨੌਜਵਾਨ ਆ ਰਿਹਾ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। 2 ਮਿੰਟ ਬਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ 2 ਮਿੰਟ, ਤੁਹਾਨੂੰ ਲੇਟ ਕਰਨਾ ਹੀ ਨਹੀਂ ਆਪਾਂ। ਤੁਹਾਡਾ ਨਾਮ ਕੀ ਹੈ?
ਲਵਪ੍ਰੀਤ।
ਅੱਛਾ ਵੀਰੇ, ਅੱਜ ਦੇ ਦਿਨ ਪਤਾ ਕੀ ਹੋਇਆ ਸੀ?
ਭਾਈ ਮੈਂ
23 ਮਾਰਚ, ਅੱਜ 23 ਮਾਰਚ ਨੂੰ ਪਤਾ ਕੀ ਹੋਇਆ ਸੀ?
ਨਹੀਂ ਭਾਈ।
ਚਲੋ ਕੋਈ ਗੱਲ ਨਹੀਂ। ਵੀਰੇ, 2 ਮਿੰਟ, 2 ਮਿੰਟ। ਕੀ ਨਾਮ ਤੁਹਾਡਾ?
ਗੌਰਵ ਭਾਜੀ।
ਭਾਜੀ, ਅੱਜ ਦੇ ਦਿਨ ਕੀ ਹੋਇਆ ਸੀ?
ਅੱਜ ਦੇ ਦਿਨ ਭਾਜੀ ਪਤਾ ਨਹੀਂ।
23 ਮਾਰਚ ਅੱਜ।
23 ਮਾਰਚ ਨਹੀਂ ਪਤਾ ਭਾਜੀ।
ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਹੈ ਅੱਜ।
ਅੱਛਾ ਜੀ ਭਾਜੀ।
ਤੇ ਜਨਮ ਪਤਾ ਕਦੋਂ ਹੋਇਆ ਉਹਨਾਂ ਦਾ?
ਨਹੀਂ ਭਾਜੀ।
ਚਲੋ ਕੋਈ ਗੱਲ ਨਹੀਂ। ਬਾਈ ਹੁਣ ਬਾਈ, ਨਾਮ ਕੀ ਤੁਹਾਡਾ?
ਨਾਮ ਗੁਰਪ੍ਰੀਤ ਭਾਜੀ।
ਅੱਜ ਦੇ ਦਿਨ ਕੀ ਹੋਇਆ ਸੀ?
ਹਾਂਜੀ, ਨਹੀਂ ਪਤਾ ਨਹੀਂ ਭਾਜੀ।
ਬਹੁਤ ਵੱਡਾ ਦਿਨ ਹੈ ਯਾਰ ਅੱਜ।
ਸ਼ਹੀਦ Bhagat Singh ਨਹੀਂ, ਉਹ ਤਾਂ ਚਲੋ ਹਾਂਜੀ ਆ ਰਿਹਾ ਹੈ, ਆਉਣ ਵਾਲਾ ਹੈ ਨਾ।
ਹੋਲਾ ਮਹੱਲਾ ਆਪਣਾ ਸ਼ਹੀਦਾਂ।
ਅੱਜ ਦੇ ਦਿਨ ਕੀ ਹੋਇਆ ਸੀਗਾ? ਸ਼ਹੀਦ Bhagat Singh ਦਾ ਪਤਾ ਕੁਛ?
ਹਾਂਜੀ ਭਾਜੀ।
ਉਹਨਾਂ ਦਾ ਸ਼ਹੀਦੀ ਦਿਨ ਹੈ ਅੱਜ।
ਅੱਛਾ ਜੀ।
ਆਪਾਂ ਨੂੰ ਸਕੂਲੇ ਸ਼ਾਇਦ ਪੜ੍ਹਾਇਆ ਵੀ ਆ, ਪਰ ਵੱਡੇ ਦਿਨ ਮੈਨੂੰ ਲੱਗਦਾ ਕਿ ਆਪਾਂ ਨੂੰ ਯਾਦ ਰੱਖਣੇ ਚਾਹੀਦੇ ਨੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਸਾਡੇ ਕਰਕੇ ਸ਼ਹੀਦੀ ਦੇ ਦਿੱਤੀ ਨਾ, ਯਾਦ।
ਹਾਂਜੀ ਹਾਂਜੀ, ਪੜ੍ਹਾਇਆ ਭਾਜੀ।
ਚੇਤਾ ਰੱਖਣੀਆਂ ਵਾਲੀਆਂ ਭਾਜੀ, ਆਪਾਂ ਹੁਣ ਦੁਨੀਆਦਾਰੀ 'ਚ ਇੱਦਾਂ ਰੁੱਝੇ ਆ ਵੀ ਇਹ ਆਪਣੇ ਪਿਛੋਕੜ ਭੁੱਲੀ ਜਾਂਦੇ ਆ ਭਾਜੀ।
ਨਹੀਂ, ਸੌਰੀ ਭਾਜੀ, ਇਹ ਅੱਗੇ ਤੋਂ ਚੇਤਾ ਰੱਖਾਂਗੇ, ਧਿਆਨ ਰੱਖਾਂਗੇ।
ਹਾਂਜੀ ਹਾਂਜੀ
ਹਾਂ, ਬਿਲਕੁਲ ਸਹੀ ਗੱਲ ਕੀਤੀ, ਕਿਉਂਕਿ ਖਾਸ ਕਰ ਜੇ ਆਪਾਂ ਯੂਥ ਨੂੰ ਦੇਖੀਏ ਕਿ ਉਹ ਵੀ 23 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਜਿਹੜਾ ਰੱਸਾ ਚੁੰਮ ਲਿਆ ਸੀਗਾ ਸਾਡੇ ਕਰਕੇ।
ਹਾਂਜੀ,
ਬਹੁਤ ਵੱਡਾ ਦਿਨ ਹੈ ਅੱਜ ਭਾਈ, ਸਹੀ ਗੱਲ ਹੈ ਤੁਹਾਡੀ, ਜਿਨ੍ਹਾਂ ਨੇ ਆਪਣੇ ਦੇਸ਼ ਖਾਤਰ ਇੰਨਾ ਕੁਝ ਕੀਤਾ ਆ।
ਐਡੀ ਬਹੁਤ ਬਹੁਤ ਵੱਡੀ ਗੱਲ ਹੈ ਕਿ ਨੌਜਵਾਨਾਂ ਨੇ ਐਕਸੈਪਟ ਕੀਤਾ ਕਿ ਹਾਂ, ਸਾਨੂੰ ਇਹ ਚੀਜ਼ਾਂ ਭੁੱਲਦੀਆਂ ਜਾ ਰਹੀਆਂ ਨੇ, ਇਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨੇ। ਅੱਗੇ ਜਾ ਕੇ ਹੋਰ ਨੌਜਵਾਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਬਹੁਤ ਵੱਡਾ ਦਿਨ ਹੈ, ਪਤਾ ਕਿਹੜਾ ਦਿਨ ਹੈ ਅੱਜ?
ਹਾਂਜੀ, ਆ Bhagat Singh ਦਾ ਸ਼ਹੀਦੀ ਦਿਹਾੜਾ ਜੀ।
ਅੱਛਾ ਜੀ, ਤੇ ਜਨਮ ਕਦੋਂ ਹੋਇਆ ਸੀ ਉਹਨਾਂ ਦਾ?
ਉਹਨਾਂ ਦਾ ਜਨਮ ਹੋਇਆ ਸੀਗਾ ਆਪਣੇ
ਉਹਨਾਂ ਦੇ ਪਿਤਾ ਜੀ ਦਾ ਨਾਮ ਕੀ ਸੀ?
ਉਹਨਾਂ ਦੇ ਕਿਸ਼ਨ ਸਿੰਘ ਜੀ।
ਉਹਨਾਂ ਦੀ ਮਾਤਾ ਜੀ ਦਾ ਨਾਮ?
ਮਾਤਾ ਜੀ ਆਪਣੇ ਵਿਦਿਆ ਦੇਵੀ ਸੀ ਸ਼ਾਇਦ, ਵਿਦਿਆ ਦੇਵੀ ਸੀ।
ਹਾਂਜੀ, ਦਿਵਿਆਵਤੀ।
ਹਾਂਜੀ, ਦੇਵਿਆ ਦੇਵੀ।
ਅੱਛਾ, ਤੇ ਮੈਂ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰਕੇ ਆਇਆ ਨਾ, ਕਈ ਲੋਕਾਂ ਨੂੰ ਅੱਜ ਪਤਾ ਹੀ ਨਹੀਂ ਕਿ ਅੱਜ ਦੇ ਦਿਨ ਕੀ ਹੋਇਆ ਸੀਗਾ। ਸ਼ਾਇਦ ਇਹ ਚੀਜ਼ਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ ਸੀ। ਇੱਕ ਆਖਰੀ ਸਵਾਲ ਇਹ ਹੈ ਕਿ ਉਹਨਾਂ ਦੇ ਦੋ ਸਾਥੀ ਸੀਗੇ ਨਾਲ ਜਦੋਂ ਫਾਂਸੀ ਹੋਈ ਸੀ, ਉਹਨਾਂ ਦੇ ਨਾਮ ਕੀ ਨੇ?
ਰਾਜਗੁਰੂ ਤੇ ਸੁਖਦੇਵ ਸਿੰਘ।
ਕਿਆ ਬਾਤ ਹੈ, ਕਿਆ ਬਾਤ ਹੈ, ਬਿਲਕੁਲ ਸਹੀ ਇਹਨਾਂ ਨੇ ਜਵਾਬ ਦਿੱਤਾ। ਤੇ ਅੱਗੇ ਜਾ ਕੇ ਵੀ ਇੱਧਰ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਦੋ ਵੀਰੇ ਬੈਠੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਜਸਵੀਰ ਸਰ।
ਵੀਰੇ ਕੀ ਨਾਮ?
ਤੀਰਥ ਸਿੰਘ।
ਬਾਈ ਜੀ, ਅੱਜ ਦਾ ਦਿਨ ਪਤਾ ਕਿਹੜਾ ਦਿਨ ਹੈ? ਅੱਜ 23 ਮਾਰਚ ਹੈ।
ਨਹੀਂ ਸਰ, ਸੌਰੀ ਯਾਰ, ਨਹੀਂ ਕੁਛ ਨਹੀਂ ਦਿਮਾਗ 'ਚ ਹੈਗਾ ਭਾ।
ਨੌਲੇਜ ਨਹੀਂ ਯਾਰ।
ਅੱਜ ਦੇ ਦਿਨ ਸ਼ਹੀਦ Bhagat Singh ਨੂੰ ਫਾਂਸੀ ਹੋਈ ਸੀਗੀ।
ਅੱਛਾ ਅੱਛਾ, ਪਹਿਲਾਂ ਬਹੁਤ ਮਾੜਾ ਦਿਨ ਸੀ ਸਾਡੇ ਲਈ ਤਾਂ ਫਿਰ ਯਾਰ, ਐਡਾ ਬੰਦਾ ਗਿਆ।
ਸ਼ਾਇਦ ਮੈਨੂੰ ਲੱਗਦਾ ਕਿ ਆਪਾਂ ਨੂੰ ਯਾਦ ਰੱਖਣੇ ਚਾਹੀਦੇ ਨੇ ਇਹ ਦਿਨ।
ਨਹੀਂ ਰੱਖਣੇ ਤੇ ਚਾਹੀਦੇ ਸਰ, ਕਿ ਹੁਣ ਕੀ ਕਰੀਏ ਭਰਾਵਾ, ਟੈਨਸ਼ਨਾਂ 'ਚ ਹੋਰ ਹੀ ਨਹੀਂ ਚੀਜ਼ਾਂ ਮੁੱਕਦੀਆਂ, ਕਰੇਗੀ ਗਰੀਬ ਬੰਦੇ ਲਈ ਤਾਂ ਬਾਹਲੀਆਂ ਤੰਗੀਆਂ। ਹਰ ਇੱਕ ਚੀਜ਼ ਵਾਲੀ ਰੁਪਈਏ ਦੀ ਜਿਹੜੀ 2-5 ਰੁਪਏ ਦੀ ਮਿਲਦੀ ਹੈ, ਪੰਜਾਂ ਵਾਲੀ 20 ਦੀ ਮਿਲਦੀ ਹੈ, ਕੀ ਕਰੂ ਉਸ।
ਹੋਰ ਟੈਨਸ਼ਨਾਂ ਬਹੁਤ ਨੇ।
ਹਾਂ, ਬਹੁਤ ਜੀ।
ਅੱਜ ਜਿਹੜਾ ਤਰੀਕ ਹੈ 23 ਮਾਰਚ, ਅੱਜ ਦੇ ਦਿਨ ਕੀ ਹੋਇਆ ਸੀ?
ਐਵੇਂ ਮੈਂ ਕਹਾਂ ਤੁਹਾਨੂੰ, ਆਪਾਂ ਨੂੰ ਇੰਨਾ ਕੁ ਨੌਲੇਜ ਨਹੀਂ, ਆਪਾਂ ਨੂੰ ਬਾਹਰੋਂ ਹੀ ਪਤਾ ਹੈ ਜਿੰਨਾ ਕੁ ਨੌਲੇਜ ਆਪਾਂ ਨੂੰ।
ਕਾਮਨ ਜੀ ਗੱਲ ਆ, ਅੱਜ ਬਹੁਤ ਵੱਡਾ ਦਿਨ ਹੈ।
ਹਾਂ, ਦਿਨ ਤਾਂ ਵੱਡਾ ਹੈਗਾ ਜੀ, ਐਵੇਂ ਮੈਂ ਤੁਹਾਨੂੰ ਕਹਾਂ।
ਕਿਹੜਾ ਕਿਹੜਾ ਦਿਨ ਹੈ? ਵੱਡਾ ਤਾਂ ਹੈਗਾ ਦਿਨ, ਪਰ ਕਿਹੜਾ ਦਿਨ ਹੈ?
ਆਪਾਂ ਨੂੰ ਇੰਨਾ, ਦੇਖੋ ਜੀ, ਜਿਹੜਾ ਬੰਦਾ ਹੁਣ ਸੋਚਦਾ ਨਾ, ਆਪਾਂ ਹੁਣ ਕਈ ਵੇਲੇ ਕਈ ਜਨਤਾ ਇੰਨੀਆਂ ਬੈਠੀਆਂ ਹੁੰਦੀਆਂ, ਕੋਈ ਹੋਰ ਦਿਮਾਗ 'ਚ ਲੱਗਾ।
ਫੇਸਬੁੱਕ, ਇੰਸਟਾਗ੍ਰਾਮ ਚਲਾਉਂਦੇ ਹੋ?
ਮੈਂ ਇਹ ਚੀਜ਼ ਤਾਂ ਬਹੁਤ ਹੀ ਘੱਟ ਹੈ ਜੀ, ਐਵੇਂ ਕਹਾਂ।
ਖਬਰਾਂ ਦੇਖਦੇ ਹੋ?
ਖਬਰਾਂ ਘੱਟੇ।
ਅੱਜ ਕਿਹੜਾ ਦਿਨ ਹੈ?
ਅੱਜ ਆਪਣੇ ਸ਼ਹੀਦ Bhagat Singh, ਸ਼ਹੀਦ ਸੁਖਦੇਵ ਸਿੰਘ, ਸੁਖਦੇਵ ਸ਼ਹੀਦ ਰਾਜਗੁਰੂ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਹੜਾ 23 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਦਾ ਐਲਾਨ ਕੀਤਾ ਗਿਆ।
ਸ਼ਹੀਦ Bhagat Singh ਦਾ ਜਨਮ ਕਦੋਂ ਹੋਇਆ ਸੀ?
27 ਸਤੰਬਰ 1907 ਚ।
ਕਿਆ ਬਾਤ ਹੈ। ਤੇ ਸ਼ਹੀਦ Bhagat Singh ਦੇ ਪਿਤਾ ਜੀ ਦਾ ਨਾਮ ਕੀ ਸੀਗਾ?
ਇਹ ਤਾਂ ਮੈਨੂੰ ਇੱਦਾਂ ਕਲੀਅਰ ਯਾਦ ਨਹੀਂ ਹੈਗਾ, ਬਾਕੀ ਮੈਂ ਗਲਤ ਨਹੀਂ ਬੋਲਣਾ ਚਾਹੁੰਦਾ।
ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ, ਪਤਾ ਅੱਜ ਕੀ ਹੋਇਆ ਸੀ?
भाई, मैं आपको ਕੀ ਦੱਸਾਂ, मैं ड्यूटी करूँ, मैं आपको क्या बोलूँ, मेरा मालिक बोलूँगा ਤਾਂ ਕਰਕੇ।
ਫੇਸਬੁੱਕ, ਇੰਸਟਾਗ੍ਰਾਮ ਚਲਾਉਂਦੇ ਹੋ?
ਹਾਂਜੀ ਹਾਂਜੀ, ਚੱਪਲ ਚਲਾਉਂਦੇ।
ਮੈਨੂੰ ਲੱਗਦਾ ਕਿ ਅੱਜ ਕਾਫੀ ਪੋਸਟ ਹੋਈ ਹੋਣੀ ਆ ਜਿੰਨਾ ਇੱਧਰ ਮੂੰਹ ਘੁਮਾ ਕੇ ਗੱਲ ਕਰੋ, ਹਨਾ?
हाँ, आपने जो कहना, आप जो कहते हो वो सही है ਗੱਲ।
ਕਾਫੀ ਪੋਸਟ ਕੀਤੀ ਹੋਣੀ ਲੋਕਾਂ ਨੇ ਅੱਜ ਉਹਨਾਂ ਬਾਰੇ।
हाँ जी, हाँ जी, जो लोग ही नहीं कहते हैं वो सब सही है।
ਅੱਜ ਅੱਜ 23 ਮਾਰਚ ਹੈ, ਬਹੁਤ ਵੱਡਾ ਦਿਨ ਹੈ, ਪਤਾ ਅੱਜ?
ਸਭ ਸਹੀ ਹੈ। ਹਾਂਜੀ ਹਾਂਜੀ, ਵੱਡਾ ਦਿਨ ਹੈ, ਉਹ ਮੈਨੂੰ ਵੀ ਪਤਾ ਹੈ, ਵੱਡਾ ਦਿਨ ਹੈ।
ਚਲੋ ਆ ਇੱਧਰ ਵੀਰੇ ਆ ਰਹੇ ਨੇ, ਇੱਧਰ ਗੱਲ। 2 ਮਿੰਟ, 2 ਮਿੰਟ, ਬਸ 2 ਮਿੰਟ। ਹੋਲੀ ਖੇਡ ਕੇ ਆ ਰਹੇ ਲੱਗਦਾ ਨਾ?
ਹਾਂਜੀ ਹਾਂਜੀ।
ਤੇ ਅੱਜ ਪਤਾ ਕਿਹੜਾ ਦਿਨ ਹੈ?
ਨਹੀਂ, ਅੱਜ ਤਾਂ ਨਹੀਂ ਜੀ ਪਤਾ ਕੁਛ।
ਪਤਾ ਅੱਜ ਕਿਹੜਾ ਦਿਨ ਹੈ? 23 ਮਾਰਚ ਅੱਜ।
ਹਾਂਜੀ। Bhagat Singh ਜੀ।
ਹਾਂਜੀ ਹਾਂਜੀ, ਬੋਲੋ ਬੋਲੋ।
ਸ਼ਹੀਦ Bhagat Singh ਜੀ ਦਾ ਉਹ ਹੈ।
ਕੀ ਹੈ?
shaheedidiwas.
ਤੇ ਜਨਮ ਕਦੋਂ ਹੋਇਆ ਸੀ ਉਹਨਾਂ ਦਾ?
ਉਹਨਾਂ ਦਾ ਜਨਮ ਨਹੀਂ, ਇੰਨੀ ਜੋ ਜਾਣਕਾਰੀ ਨਹੀਂ ਹੈ।
ਪਤਾ ਜਨਮ ਕਦੋਂ ਹੋਇਆ ਸੀ? ਅੱਜ ਦਾ ਦਿਨ ਪਤਾ ਕਿਹੜਾ ਹੈ?
ਅੱਜ ਦਾ ਫਰਾਈਡੇ ਹੈ ਸ਼ਾਇਦ।
ਫਰਾਈਡੇ ਆ, ਦਿਨ ਵੀ ਗਲਤ ਬੋਲਦਾ। ਨਹੀਂ, ਹੱਸਣ ਦੀ ਗੱਲ ਨਹੀਂ, ਦਿਨ ਵੀ ਗਲਤ ਬੋਲਦਾ।
ਸੈਟਰਡੇ ਹੋ ਰਿਹਾ।
ਤਾਂ ਕਰਕੇ ਰਾਤ ਥੋੜਾ ਥੋੜਾ।
ਸਿਰ ਘੁੰਮਦਾ ਪਿਆ ਤੇ ਅੱਜ 23 ਮਾਰਚ ਹੈ, 23 ਮਾਰਚ ਨੂੰ ਕੀ ਹੋਇਆ ਸੀ?
23 ਮਾਰਚ।
ਨਹੀਂ ਆਈਡੀਆ।
ਪੜ੍ਹਦੇ ਹੋ?
ਹਾਂਜੀ।
ਇੰਸਟਾਗ੍ਰਾਮ ਵੀ ਚਲਾਉਂਦੇ ਹੋਣੇ, ਫੇਸਬੁੱਕ ਵੀ ਚਲਾਉਂਦੇ ਹੋਣੇ।
ਸਭ ਚਲਾਉਂਦੇ।
ਲੋਕਾਂ ਨੇ ਕਾਫੀ ਪੋਸਟ ਕੀਤਾ ਉਹਨਾਂ ਬਾਰੇ।
ਨਹੀਂ, ਯਾਦ ਨਹੀਂ।
ਸ਼ਹੀਦ Bhagat Singh ਦਾ ਸ਼ਹੀਦੀ ਦਿਨ ਅੱਜ। ਕਿਹੜੀ ਕਲਾਸ 'ਚ ਪੜ੍ਹਦੇ ਹੋ, ਕੀ ਕਰਦੇ ਹੋ?
ਅਸੀਂ ਬੀਟੈਕ ਕਰ ਰਹੇ ਹਾਂ।
ਬੀਟੈਕ ਕਰਦੇ ਪਏ ਸਾਰੇ।
ਤੇ ਤਿੰਨੇ ਬੀਟੈਕ ਕਰਦੇ ਹੋ? ਤਾਂ ਯਾਰ ਕਾਮਨ ਜਿਹੀਆਂ ਗੱਲਾਂ ਨੇ, ਇਹ ਤਾਂ ਯਾਦ ਰੱਖਣੀਆਂ ਚਾਹੀਦੀਆਂ ਨੇ। ਚਲੋ ਸ਼ਹੀਦੀ ਬਾਰੇ ਨਹੀਂ ਪਤਾ, ਪਰ ਜਨਮ ਕਦੋਂ ਹੋਇਆ ਸੀ ਇਹ ਪਤਾ?
ਨਹੀਂ, ਐਗਜ਼ੈਕਟ ਨਹੀਂ ਪਤਾ।
ਉਹਨਾਂ ਦੇ ਪਿਤਾ ਜੀ ਦਾ ਨਾਮ, ਮਾਤਾ ਜੀ ਦਾ ਨਾਮ ਪਤਾ?
ਨਹੀਂ ਸਰ।
ਜੱਦੀ ਪਿੰਡ ਕਿਹੜਾ ਹੈ?
ਨਹੀਂ ਆਈਡੀਆ।
ਕੁਝ ਵੀ ਨਹੀਂ ਪਤਾ, ਮਾੜੀ ਗੱਲ ਹੈ ਯਾਰ ਯੂਥ ਬਾਰੇ। ਅੱਛਾ, ਕਿਹੜੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਰਸਤਾ ਚੁੰਮ ਲਿਆ? ਹਾਂਜੀ, ਚਲੋ ਇੱਕ ਚੀਜ਼ ਤਾਂ ਪਤਾ ਹੈ।
23 ਸਾਲ ਦੀ।
ਚਲੋ ਸ਼ੁਕਰੀਆ ਗੱਲਬਾਤ ਕਰਨ ਲਈ। ਇੱਧਰ ਬਾਈ ਹੁਣੀ ਹੈਗੇ ਨੇ, ਗੱਲਬਾਤ ਕਰਦੇ। ਵੀਰੇ ਕੀ ਹਾਲ ਚੱਲਦਾ?
ਵਧੀਆ ਭਾਜੀ।
ਕੀ ਨਾਮ ਤੁਹਾਡਾ?
ਮੇਰਾ ਭਾਈ ਗੁਰਪ੍ਰੀਤ।
ਤੁਹਾਡਾ ਕੀ ਨਾਮ ਹੈ?
ਮੇਰਾ ਜਤਨ।
ਅੱਜ ਦਾ ਦਿਨ ਪਤਾ ਕਿਹੜਾ ਦਿਨ ਹੈ?
ਹਾਂਜੀ ਹਾਂਜੀ।
ਕਿਹੜਾ?
ਦੱਸ ਕਿਹੜਾ? ਉਹ ਦੈਰ ਪੁੱਛਿਆ ਉਹਨਾਂ ਨੇ।
ਅੱਜ 24 ਤਰੀਕ ਨਹੀਂ ਅੱਜ?
ਸ਼ਨੀਵਾਰ ਦਾ ਦਿਨ ਹੈ।
ਦਿਨ ਤਾਂ ਠੀਕ ਹੈ, ਪਰ ਤਰੀਕ 23 ਹੈ, 23 ਮਾਰਚ ਅੱਜ। ਅੱਜ ਦਾ ਦਿਨ ਪਤਾ ਕੀ ਹੋਇਆ ਸੀ?
ਹਾਂਜੀ ਹਾਂਜੀ, ਪਤਾ ਜੀ। Bhagat Singh ਕੁਛ। Bhagat Singh ਕੁਛ।
Bhagat Singh ਕੁਛ?
ਨਹੀਂ, ਬਾਹਲਾ ਨਹੀਂ ਪਤਾ ਭਾਜੀ ਯਾਰ।
ਮੈਨੂੰ ਲੱਗਦਾ ਇੰਨਾ ਕੁ ਸੁਣ ਲਿਆ ਤੁਸੀਂ, ਉੱਥੇ ਉਹੀ ਬੋਲਤਾ ਆ ਕੇ।
ਨਹੀਂ ਨਹੀਂ ਭਾਜੀ, ਉਹਨਾਂ
ਮੈਂ Bhagat Singh ਹੀ ਸੁਣਿਆ ਲੱਗਦਾ
ਉਹਨਾਂ ਦਾ ਨਹੀਂ ਭਾਜੀ ਸੁਣਿਆ, ਪਤਾ ਮੈਨੂੰ ਸਾਰੀ ਜਾਣਕਾਰੀ ਬਾਰੇ।
ਦੱਸੋ ਨਾ ਵੀ ਕੀ ਪਤਾ।
ਇਹ ਤਾਂ ਭਾਜੀ ਮੈਂ ਦੱਸ ਸਕਦਾ ਵੀ ਸ਼ਹੀਦ Bhagat Singh ਬਾਰੇ।
ਥੋੜਾ ਉੱਚੀ ਬੋਲੋ।
ਅੱਜ।
ਚਲੋ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਜਿੱਥੇ ਅਸੀਂ ਕੁਝ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਆ, ਤਾਂ ਉੱਥੇ ਹੀ ਕੁਝ ਬਜ਼ੁਰਗ ਬੈਠੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ, ਕਿਉਂਕਿ ਕਈ ਵਾਰ ਹੁੰਦਾ ਕਿ ਨੌਜਵਾਨਾਂ ਨੂੰ ਉਸ ਚੀਜ਼ ਦਾ ਨਹੀਂ ਪਤਾ ਹੁੰਦਾ, ਜ਼ਿਆਦਾ ਬਜ਼ੁਰਗਾਂ ਨੂੰ ਪਤਾ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ।
ਆਓ ਜੀ।
ਕਿੱਦਾਂ, ਠੀਕ ਹੋ ਬਜ਼ੁਰਗੋ?
ਹਾਂ,
ਠੀਕ ਠਾਕ ਹੋ? ਅੱਛਾ, ਅੱਜ 23 ਮਾਰਚ, ਅੱਜ ਦਾ ਦਿਨ ਦਾ ਪਤਾ ਅੱਜ ਕੀ ਹੋਇਆ ਸੀ ਜੀ?
ਸ਼ਹੀਦ Bhagat Singh ਦਾ? ਹਾਂ, ਸ਼ਹੀਦ ਹਾਂ, ਸ਼ਹੀਦੀ ਦਿਨ ਜੀ।
ਸ਼ਹੀਦੀ ਦਿਨ ਹੈ। ਅੱਛਾ, ਇੱਥੇ ਨੌਜਵਾਨਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੂੰ ਬੜਾ ਪਤਾ ਨਹੀਂ ਇਸ ਬਾਰੇ।
ਹਾਂਜੀ, ਅੱਜ ਸ਼ਹੀਦੀ ਭਗਤ ਦਾ ਅੱਜ ਹੈਗਾ ਜੀ ਸ਼ਹੀਦੀ ਦਿਹਾੜਾ 23 ਹਾਂ, 23 ਮਾਰਚ।
23 ਮਾਰਚ। ਤੇ ਬਜ਼ੁਰਗੋ, ਉਹਨਾਂ ਦਾ ਪਤਾ ਜਨਮ ਕਦੋਂ ਹੋਇਆ ਸੀਗਾ?
ਨਹੀਂ, ਉਹਨਾਂ ਦਾ ਜਨਮ ਦਾ ਨਹੀਂ ਸਾਨੂੰ ਪਤਾ।
ਤੁਹਾਨੂੰ ਪਤਾ ਜੀ?
ਨਹੀਂ ਯਾਰ, ਖਿਆਲ ਜਾਣੀ।
ਚਲੋ ਕੋਈ ਗੱਲ ਨਹੀਂ, ਪਰ ਮੈਨੂੰ ਇਹ ਖੁਸ਼ੀ ਹੋਈ ਕਿ ਤੁਹਾਨੂੰ ਯਾਦ ਹੈ, ਪਰ ਇੱਥੇ ਨੌਜਵਾਨਾਂ ਨਾਲ ਅਸੀਂ ਗੱਲਬਾਤ ਕੀਤੀ।
ਅੱਜ ਕੱਲ੍ਹ ਇਹਨਾਂ ਪੀੜ੍ਹੀਆਂ ਨੂੰ ਤਾਂ ਕੋਈ ਪਤਾ ਹੀ ਨਹੀਂ ਕਿਸੇ ਗੱਲ ਦਾ। ਇਹਨਾਂ ਨੂੰ ਤਾਂ ਦਸਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ, ਹੋਰ ਤੇ ਗੱਲ ਤੂੰ ਛੱਡ, ਨਾਂ ਨਹੀਂ ਆਉਂਦੇ ਦਹਾਂ ਗੁਰੂਆਂ ਦੇ। ਕਿਉਂ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਆਉਂਦੇ ਵੀ ਸਾਡੇ ਹੱਥ ਤੇ ਗੁਰੂਆਂ ਪੀਰਾਂ ਕੀ ਕੀਤਾ? ਅਸੀਂ ਤੇ ਇੱਕ ਉਹ ਮੰਡੀਰ ਵਾਲੀ ਗੱਲ ਬਣੀ ਵੀ ਸਾਰੀ ਗੱਲਬਾਤ ਵੀ ਠੀਕ ਠਾਕ।
ਤਾਂ ਇਹ ਲੋਕਾਂ ਦਾ ਅੱਜ ਕੱਲ੍ਹ ਦੇ ਯੂਥ ਦਾ ਹਾਲ ਹੈ, ਲੋਕਾਂ ਨੂੰ Bhagat Singh ਬਾਰੇ ਕੁਝ ਨਹੀਂ ਪਤਾ, ਨੌਜਵਾਨਾਂ ਨੂੰ ਕੁਝ ਨਹੀਂ ਪਤਾ। ਵਿੱਚੋਂ ਸਿਰਫ 4 ਜਾਂ 5 ਲੋਕਾਂ ਨੇ ਸਹੀ ਜਵਾਬ ਦਿੱਤੇ ਨੇ। ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸ ਸਕਦੇ ਹੋ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।